ਫੇਸਬੁੱਕ ਅਤੇ ਯੂਟਿਊਬ ਚੈਨਲ ਦੇਖ ਰਹੇ ਬਹੁਤ ਹੀ ਸਤਿਕਾਰਯੋਗ ਸਾਥੀਓ, 8ਵਾਂ ਕ੍ਰਾਂਤੀ ਮੇਲਾ ਜੋ ਰੰਗਮੰਚ ਦੇ ਸ਼ਹੀਦ ਤੇ ਵਿਹੜਿਆਂ ਦੇ ਕਲਾਕਾਰ ਮਾਸਟਰ ਮੱਖਣ ਕ੍ਰਾਂਤੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਕ੍ਰਾਂਤੀ ਭਵਨ, ਪਿੰਡ ਪਾਲ 9, ਪਾਲ ਕਦੀਮ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਹਰ ਸਾਲ ਦੀ ਤਰ੍ਹਾਂ ਪ੍ਰਗਤੀ ਕਲਾ ਕੇਂਦਰ ਅਦਾਰਾ ਲਾਂਧੜਾ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਦੀਆਂ ਲਾਈਵ ਤਸਵੀਰਾਂ ਤੁਸੀਂ ਸਾਡੇ ਯੂਟਿਊਬ ਤੇ ਫੇਸਬੁੱਕ ਚੈਨਲ ਦੇ ਰਾਹੀਂ ਦੇਖ ਰਹੇ ਹੋ। ਇਸ ਕ੍ਰਾਂਤੀ ਮੇਲੇ ਦੇ ਵਿੱਚ 31ਵਾਂ ਜਿਹੜਾ ਬਲਰਾਜ ਸਾਹਨੀ ਯਾਦਗਾਰ ਪੁਰਸਕਾਰ ਦਿੱਤਾ ਜਾਣਾ ਹੈ ਔਰ ਇਸ ਦੇ ਨਾਲ ਹੀ ਚਿੱਤਰਕਲਾ ਪ੍ਰਦਰਸ਼ਨੀ ਅਤੇ ਚਿੱਤਰਕਲਾ ਵਰਕਸ਼ਾਪ, ਆਰਟ ਐਗਜ਼ੀਬਿਸ਼ਨ ਦੇ ਕਲਾਕਾਰ ਜਿਹੜੇ ਆਪਣੀ ਆਰਟ ਦੀ ਐਗਜ਼ੀਬਿਸ਼ਨ ਲਾ ਰਹੇ ਹੈ। ਔਰ ਇਸ ਦੇ ਨਾਲ ਹੀ ਮਾਸਟਰ ਮੱਖਣ ਕ੍ਰਾਂਤੀ ਲੈਕਚਰਰ ਅਵਾਰਡ ਇਸ ਕ੍ਰਾਂਤੀ ਮੇਲੇ ਦੇ ਵਿੱਚ ਦਿੱਤਾ ਜਾਣਾ ਹੈ ਔਰ ਨਾਟਕ ਤੇ ਕੋਰੀਓਗ੍ਰਾਫੀਆਂ ਦਾ ਮੰਚਨ ਵੀ ਇਸ ਕ੍ਰਾਂਤੀ ਮੇਲੇ ਵਿੱਚ ਹੋਏਗਾ ਔਰ ਕਿਤਾਬਾਂ ਦੀ ਘੁੰਡ ਚੁਕਾਈ, ਜੋ ਕਿਤਾਬਾਂ ਰਿਲੀਜ਼ ਕੀਤੀਆਂ ਜਾਣਗੀਆਂ ਇਸ ਕ੍ਰਾਂਤੀ ਮੇਲੇ ਦੇ ਵਿੱਚ ਵੀ, ਉਹ ਲੋਕ ਅਰਪਣ ਕੀਤੀਆਂ ਜਾਣਗੀਆਂ ਕਿਤਾਬਾਂ। ਔਰ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਦੇ ਰਾਹੀਂ ਕਿ ਵੱਖ-ਵੱਖ ਸਮਾਜ ਸੇਵੀਆਂ ਦੇ ਵੱਲੋਂ ਕਿਤਾਬਾਂ ਦੀ ਜਿਹੜੀ ਹੈ, ਕਿਤਾਬਾਂ ਦੀ ਸਟਾਲ ਲਗਾਈ ਗਈ ਹੈ ਔਰ ਚਿੱਤਰਕਾਰਾਂ ਦੇ ਵੱਲੋਂ ਲੋਕਾਂ ਨੂੰ ਜੋ ਹੈ ਬਹੁਜਨ ਸਮਾਜ ਦੇ ਰਹਿਬਰਾਂ ਕੀਤੀਆਂ ਜਾ ਰਹੀਆਂ ਨੇ, ਉਹ ਵੀ ਤੁਹਾਨੂੰ ਇਸ ਲਾਈਵ ਦੇ ਰਾਹੀਂ ਦਿਖਾਇਆ ਜਾ ਰਿਹਾ ਹੈ।
ਤੁਸੀਂ ਕਰੋ, ਮੈਂ ਲਿੰਕ ਭੇਜਦਾ।
ਲਗਾਈ ਗਈ ਹੈ ਔਰ ਚਿੱਤਰਕਾਰਾਂ ਦੇ ਵੱਲੋਂ
ਨਾ ਕੋਈ ਗੱਡੀ ਆਈ,
8ਵਾਂ ਕ੍ਰਾਂਤੀ ਮੇਲਾ, ਸਟੇਜ ਵੱਲ ਅਸੀਂ ਵਧ ਰਹੇ ਹਾਂ ਜੀ, ਜੋ ਅੱਜ ਦਾ ਪ੍ਰੋਗਰਾਮ ਦੀ ਸ਼ੁਰੂਆਤ ਹੈ ਔਰ ਵੱਖ-ਵੱਖ ਸ਼ਖਸੀਅਤਾਂ ਇਸ ਮੇਲੇ ਵਿੱਚ ਪਹੁੰਚ ਚੁੱਕੀਆਂ ਨੇ। ਇਸ ਮੇਲੇ ਦੇ ਵਿੱਚ ਵੱਖ-ਵੱਖ ਲੋਕ ਰੰਗ ਜਿਹੜੇ ਸਟੇਜ ਦੇ ਰਾਹੀਂ ਪੇਸ਼ ਕੀਤੇ ਜਾ ਰਹੇ ਨੇ।
ਉਹ ਤੂੰ ਹੱਥੋਂ ਨਿਕਲ ਗਿਆ, ਮੇਰੇ ਬਚੜੇ ਵਰਗੇ ਮੱਖਣਾ, ਓ ਤੂੰ ਕਿੱਧਰ ਨੂੰ ਤੁਰ ਗਿਆ, ਜਿੱਥੋਂ ਮੁੜ ਨਾ ਕੋਈ ਆਵਦਾ, ਨਾ ਪੈਂਦੀ ਕੋਈ। ਕੱਲਿਆਂ ਪਰਿਵਾਰ ਨੂੰ ਉਹ ਮੱਖਣਾ ਚੋਰੀ ਪਾ ਗਿਆ। ਕਿਹੜਾ ਕਾਮੇ ਲੋਕਾਂ ਵਾਸਤੇ ਦੇਊ ਸੱਚ ਦਾ ਰਾਹ ਵਿਖਾ। ਮੇਰਾ ਪਾਸਾ ਈ ਸੁੰਨ ਹੋ ਗਿਆ, ਮੇਰੀ ਡੌਲਿਓਂ ਭੱਜ ਗਈ ਬਾਂਹ। ਨਾ ਕੋਈ ਡਾਕਟਰ ਬੌੜਿਆ, ਨਾ ਰੱਖਿਆ ਗੱਡੀ ਵੀ, ਨਾ ਕੋਈ ਰੱਖਿਆ ਗੱਡੀ ਵੀ ਨਾ। ਝੋਲੀ 'ਚ ਮੱਖਣ ਨੂੰ ਲਈ ਬੈਠਾ ਸੋਢੀ ਰਾਣਾ ਜੀ ਸੋਚ ਰਿਹਾ, ਕੋਈ ਸਰਕਾਰੇ ਦਰਬਾਰੇ ਮੰਤਰੀ ਸ਼ੰਤਰੀ ਆਵੇ ਤੇ ਮੇਰੇ ਭਰਾ ਦੀ ਜਾਨ ਬਚਾਵੇ, ਪਰ ਕੋਈ ਨਾ ਆਇਆ। ਅਸੀਂ ਇਸ ਨੂੰ ਭਾਣਾ ਮੰਨ ਬੈਠਦੇ ਹਾਂ, ਪਰ ਦੋਸਤੋ, ਕੋਈ ਭਾਣਾ ਨਹੀਂ ਹੈਗਾ ਇਹ। ਜੇ ਕਿਸੇ ਮੰਤਰੀ ਸੰਤਰੀ ਦੀ ਉਂਗਲੀ ਤੇ ਝਰੀਟ ਵੱਜੇ, ਝੱਟ ਅਮਰੀਕਾ ਜਾ ਬੈਠਦਾ। ਕਿਸੇ ਨੂੰ ਜ਼ੁਕਾਮ ਹੋ ਜੇ, ਸਾਰੇ ਦੁਨੀਆ ਦੇ ਜਹਾਜ਼ ਉਹਦੇ ਲਈ ਹਾਜ਼ਰ ਹੁੰਦੇ ਨੇ। ਉਹ ਬੈਠਾ ਸੋਚ ਰਿਹਾ, ਉਹਦੇ ਦਿਮਾਗ ਵਿੱਚ ਇੱਕ ਚਿੱਤਰ ਆ ਗਿਆ। ਚਮਕੌਰ ਦੀ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ। ਨਾਲ ਬੱਚਿਆਂ ਤੋਂ, ਸਾਹਿਬਜ਼ਾਦਿਆਂ ਤੋਂ ਪਿਆਰੇ ਸਿੰਘ ਸ਼ਹੀਦ ਹੋ ਜਾਂਦੇ ਨੇ। ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਗੁਰੂ ਗੋਬਿੰਦ ਸਿੰਘ ਜੀ ਆਪ ਸ਼ਹੀਦੀ ਪ੍ਰਾਪਤ ਕਰਨ ਦੀ ਥਾਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾ ਰਹੇ ਨੇ। ਧਰਤੀ ਤੇ ਲਾਸ਼ਾਂ ਵਿਛੀਆਂ ਹੋਈਆਂ ਨੇ, ਖੂਨ ਵਿਛਿਆ ਹੋਇਆ, ਆਪਣੇ ਜੁੱਤੇ ਲਾਹ ਦਿੰਦੇ ਨੇ ਤੇ ਉੱਚੀ ਆਵਾਜ਼ ਵਿੱਚ ਨਾਅਰਾ ਲਾਉਂਦੇ ਆ, ਆਵਾਜ਼ ਵਿੱਚ ਜੈਕਾਰਾ ਬੁਲਾਉਂਦੇ ਆ, "ਗੁਰੂ ਚੱਲਿਆ ਜੇ।" ਦੁਸ਼ਮਣ ਫੌਜਾਂ ਵਿੱਚ ਭਾਜੜਾਂ ਮੱਚ ਗਈਆਂ। ਮਸਾਲਚੀ ਉੱਠਿਆ ਕਿ ਗੁਰੂ ਜੀ ਨੂੰ ਘੇਰਿਆ ਜਾਵੇ, ਫੜਿਆ ਜਾਵੇ, ਜ਼ਖਮੀ ਕੀਤਾ ਜਾਵੇ, ਪਰ ਗੁਰੂ ਜੀ ਨੇ ਇੱਕ ਤੀਰ ਐਸਾ ਮਾਰਿਆ ਕਿ ਉਹ ਮਸਾਲ ਉਹ ਵੀ ਬੁਝ ਗਈ। ਉਹ ਚਿੱਤਰ ਸਾਹਮਣੇ ਆ ਗਿਆ ਸਾਡੇ ਸੋਢੀ ਰਾਣਾ ਜੀ ਦੇ। ਗੁਰੂ ਨੇ ਚਾਰ ਲਾਲ ਵਾਰੇ, ਸਰਬੰਸ ਵਾਰਿਆ। ਤੂੰ ਆਪਣਾ ਇੱਕ ਭਰਾ ਦੇਸ਼ ਦੇ ਲੇਖੇ ਲਾਇਆ, ਰੋ ਕੁਰਲਾਓ ਨਾ, ਉਹਨਾਂ ਸ਼ਹੀਦਾਂ ਦਾ ਰਾਹ ਫੜ। ਤੇ ਉਸ ਵੇਲੇ ਫਿਰ ਉਹਨਾਂ ਨੇ ਇੱਕ ਪ੍ਰਣ ਕੀਤਾ ਤੇ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਉਹ ਆਪਣਾ ਪ੍ਰਣ ਨਿਭਾ ਰਹੇ ਨੇ। ਉਹਨਾਂ ਨੇ ਆਪਣੀ ਸ਼ਕਤੀ ਨੂੰ ਹੋਰ ਵਧਾਇਆ। ਮੱਖਣ ਕ੍ਰਾਂਤੀ ਦੀ ਲਾਟ ਆਪਣੇ ਸੀਨੇ ਵਿੱਚ ਬਾਲੀ ਤੇ ਫੇਰ ਉਹਦੀ ਸੋਚ ਨੂੰ ਸ਼ਬਦਾਂ ਰਾਹੀਂ, ਨਾਟਕਾਂ ਰਾਹੀਂ, ਗੀਤਾਂ ਰਾਹੀਂ, ਕਿਤਾਬਾਂ ਰਾਹੀਂ ਦੁਨੀਆ ਦੇ ਵਿੱਚ ਫੇਰ ਵੰਡਣ ਲੱਗਾ। ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਤੁਹਾਨੂੰ ਪੇਸ਼ ਕਰ ਰਿਹਾ। ਮੇਰੇ ਪਿਆਰੇ ਵੀਰ ਨਾ ਮੈਂ ਰੋਵਾਂਗਾ ਕੁਰਲਾਵਾਂਗਾ।
ਮੇਰੇ ਪਿਆਰੇ ਵੀਰਿਆ,
ਰੋਵਾਂਗਾ, ਕੁਰਲਾਵਾਂਗਾ।
ਮੇਰੇ ਮੋਢੀ ਛੱਡ ਗਿਆ ਜਿਹੜਾ, ਭਾਰ ਮੈਂ ਉਠਾਵਾਂਗਾ। ਤੇਰੀ ਸੱਚੀ ਸੋਚ ਦੇ ਤਾਂ ਲੋਕਾਂ ਵਿੱਚ ਲੈ ਜਾਵਾਂਗਾ। ਇੱਕ ਪਲ ਵੀ ਮੈਂ ਜਿੰਦੜੀ ਵਾਲਾ ਨਹੀਂ ਓ ਮੌਤ ਬਣਾਵਾਂਗਾ। ਇੱਥੇ ਕਈਆਂ ਨੂੰ ਇਹ ਆਏਗਾ ਕਿ ਮੌਤ, ਜ਼ਿੰਦਗੀ ਦਾ ਪਲ ਕਿਹੜਾ ਹੁੰਦਾ ਹੈ? ਜਦੋਂ ਅਸੀਂ ਵਿਹਲੇ ਬਹਿ ਕੇ ਸਮਾਂ ਗੁਜ਼ਾਰਦੇ ਹਾਂ, ਜਦੋਂ ਅਸੀਂ ਕਿਸੇ ਲਈ ਕੁਝ ਨਹੀਂ ਕਰਦੇ। ਬਾਬਾ ਬਲਵੰਤ ਨੇ ਇੱਕ ਥਾਂ ਲਿਖਿਆ, ਨਹੀਂ ਮੌਤ ਨੇ ਜਦ ਇੱਕ ਪਲ ਵੀ ਦੇਣਾ, ਤਾਂ ਫਿਰ ਇੱਕ ਪਲ ਵੀ ਆਪਣਾ ਹੈ ਕਿਉਂ ਮੌਤ ਕਰਨਾ। ਮੌਤ ਜਦੋਂ ਆਉਂਦੀ ਹੈ, ਕੋਈ ਨਹੀਂ ਦੇਖਦੀ ਮੱਖਣ ਕਿਹਦੀ ਝੋਲੀ 'ਚ ਪਿਆ। ਕਿੰਨਾ ਕੀਮਤੀ ਆ, ਕਿੰਨਾ ਕੁਛ ਕਰਨਾ ਲੋਕਾਂ ਵਾਸਤੇ। ਫਿਰ ਆਪਾਂ ਕਿਉਂ ਇੱਕ ਪਲ ਵੀ ਕਿਉਂ ਮੌਤ ਕਰੀਏ? ਕਿਉਂ ਕਹੀਏ ਵੀ ਹੁਣ ਤਾਂ ਯਾਰ ਬੁੱਢੇ ਹੋ ਗਏ, ਹੁਣ ਤਾਂ ਲੱਤਾਂ ਜਿਹੀਆਂ ਕੰਮ ਨਹੀਂ ਕਰਦੀਆਂ। ਕੁਝ ਨਾ ਕੁਝ ਕਰੋ ਦੋਸਤੋ, ਜਿਉਂਦੇ ਰਹਿਣ ਦਾ ਅਹਿਸਾਸ ਤੁਹਾਡੇ ਵਿੱਚ ਹੋਵੇ। ਰਾਣੇ ਦੇ ਮੈਂ ਜਿਸਮ ਦੇ ਹੋਰ ਜਗਾਵਾਂਗਾ ਓਏ।
ਅੰਦਰ ਮੱਖਣ
ਸ਼ਬਦਾਂ ਰਾਹੀਂ ਲੋਕਾਂ ਅੰਦਰ ਸੱਚ ਦੇ ਦੀਪ ਜਗਾਵਾਂਗਾ।
ਸ਼ਬਦਾਂ ਰਾਹੀਂ ਲੋਕਾਂ ਅੰਦਰ
ਸੱਚ ਦੇ ਦੀਪ ਜਗਾਵਾਂਗਾ।
ਰਹਿਬਰਾਂ ਦੇ ਸੱਚੇ ਬੋਲਾਂ ਤਾਈਂ ਲੋਕਾਂ ਕੰਨੀਂ ਪਾਵਾਂਗਾ। ਲੋਕਾਂ ਦੇ ਨਾਲ ਲੱਗ ਕੇ ਤੇਰੀ ਯਾਦ ਚ ਮੇਲੇ ਲਾਵਾਂਗਾ, ਮੈਂ ਯਾਦ ਚ ਮੇਲੇ ਬਈ ਯਾਦ ਚ ਮੇਲੇ ਲਾਵਾਂਗਾ।
ਲਾਵਾਂਗਾ।
ਸਾਡੇ ਬਹੁਤ ਹੀ ਪਿਆਰੇ ਮਿੱਤਰ ਸਾਡਾ ਮਾਣ ਵਧਾ ਕੇ ਗਏ ਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਕੋਈ ਆਪਣਾ ਕਲਾ ਪੇਸ਼ ਕਰਦਾ ਤੇ ਜਦੋਂ ਉਹਨੂੰ ਕੋਈ ਮਾਨਤਾ ਦਿੰਦਾ ਤਾਂ ਕਲਾਕਾਰ ਦਾ ਹੌਸਲਾ ਵੱਧ ਜਾਂਦਾ। ਤੇ ਇੱਥੇ ਅਸੀਂ ਆਪਣੀ ਪਹਿਲੀ ਜਿਹੜੀ ਗੀਤ ਸੀ, ਵਾਰ ਸੀ ਮੱਖਣ ਦੀ, ਉਹ ਸਮਾਪਤ ਕਰਦੇ ਹਾਂ। ਤੇ ਇੱਥੇ ਬਹੁਤ ਸਾਰੇ ਕਲਾਕਾਰ ਆ ਵੀ ਰਹੇ ਨੇ, ਆਉਣਗੇ ਵੀ, ਉਹ ਵੀ ਆਪਣੇ ਫਨ ਦਾ ਇਜ਼ਹਾਰ ਕਰਨਗੇ। ਅਗਲੀ ਵਾਰੀ ਜਿੰਨਾ ਕੁ ਟਾਈਮ ਮਿਲਿਆ, ਅਸੀਂ ਬੀਬੀ ਫੂਲਾਂ ਦੇਵੀ, ਇੱਕ ਬਹਾਦਰ ਔਰਤ, ਜਿਹਦੇ ਨਾਲ ਕਿੰਨਾ ਕੁਛ ਵਾਪਰਿਆ, ਉਹਨੂੰ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਜ਼ੁਲਮ ਉਸ ਨੂੰ ਇੱਕ ਮਹਾਨ, ਦੁਨੀਆ ਦੀ ਮਹਾਨ ਔਰਤ ਬਣਾ ਦਿੱਤਾ। ਤੇ ਅਸੀਂ ਫੇਰ ਸੁਣਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਾਡੇ ਮਾਣਯੋਗ ਲੋਕ ਸੰਗੀਤ ਮੰਡਲੀ ਛਾਜਲੀ ਤੋਂ। ਇਹ ਵੀ ਦੋ ਹੀ ਹੰਸਾਂ ਦੀ ਜੋੜੀ ਹੈ, ਰਾਜ ਹੰਸ, ਹੰਸ ਰਾਜ ਤੇ ਮਾਣਯੋਗ ਦੇਸਰਾਜ ਛਾਜਲੀ ਜੀ। ਇਹਨਾਂ ਦਾ ਵੀ ਇਦਾਂ ਹੀ ਐਕਸੀਡੈਂਟ ਹੋ ਗਿਆ ਜਿਵੇਂ ਸਾਡਾ ਟਰੱਕ ਨਾਲ ਐਕਸੀਡੈਂਟ ਹੋਇਆ, ਔਰ ਉਸ ਐਕਸੀਡੈਂਟ ਵਿੱਚ ਸਾਡੇ ਮਾਣਯੋਗ ਦੇਸਰਾਜ ਛਾਜਲੀ ਜੀ ਆਪਣੀ ਇੱਕ ਲੱਤ ਜਿਹੜੀ ਆ ਉਹ ਗੁਆ ਬੈਠੇ, ਪਰ ਜਜ਼ਬੇ ਨਹੀਂ ਜਿਹੜੇ ਮਰੇ, ਕਮਜ਼ੋਰ ਨਹੀਂ ਹੋਏ।
ਉਦਾਸ ਨਹੀਂ ਹੋਏ। ਇਹ ਵੀ ਇਸੇ ਤਰ੍ਹਾਂ ਜਿਹੜੇ ਆ ਲਗਾਤਾਰ ਚੱਲਦੇ ਜਾ ਰਹੇ ਆ ਔਰ ਇਹ ਪਿੰਡ ਪਿੰਡ, ਸ਼ਹਿਰ ਸ਼ਹਿਰ, ਪੰਜਾਬ ਦੇ ਵਿੱਚ ਕਿਤੇ ਵੀ ਕੋਈ ਜਿਹੜਾ ਆ ਸਾਹਿਤਕ ਫੰਕਸ਼ਨ ਜਾਂ ਜਿਹੜਾ ਮਿਸ਼ਨਰੀ ਫੰਕਸ਼ਨ ਜਿਹੜਾ ਕਿਤੇ ਵੀ ਹੋਵੇ, ਇਹ ਉੱਥੇ ਪਹੁੰਚਦੇ ਆ ਔਰ ਟਾਈਮ ਦੇ ਵੀ ਬੜੇ ਪਾਬੰਦ ਹੈ। ਔਰ ਕਿਉਂਕਿ ਇਹ ਜਿਹੜੇ ਆ ਉਹ ਕਰਦੇ ਰਹੇ ਆ, ਮਤਲਬ ਜਿਹੜੇ ਟੀਚਿੰਗ ਕਰਦੇ ਰਹੇ ਆ ਔਰ ਸਕੂਲ ਦੇ ਪ੍ਰਿੰਸੀਪਲ ਰਹੇ ਆ, ਤੇ ਇਸ ਗੱਲ ਲਈ ਜਾਣੇ ਜਾਂਦੇ ਆ ਕਿ ਇਹ ਸਮੇਂ ਦੇ ਬੜੇ ਪਾਬੰਦ ਹੈ। ਸਾਡੀਆਂ।